ਭਿੰਦਰ ਨਾਈ ਨੇ ਲਲਕਾਰਾ ਮਾਰਦਿਆਂ ਕਿਹਾ, "ਇਹ ਸਾਲੇ ਪਿੰਡ ਵਾਲੇ ਚੁੱਕਦੇ ਆ ਇਹਨੂੰ। ਜੇ ਇੰਨਾ ਚਾਅ ਤਾਂ ਸਾਹਮਣੇ ਆ ਕੇ ਗੱਲ ਕਰਨ ਕਿ ਅਸੀਂ ਵਸਾਉਣਾ ਇਸ ਕਮਜ਼ਾਤ ਨੂੰ।" ਅੱਗੋਂ ਸਰਦਾਰ ਨੱਥਾ ਸਿੰਘ ਨੇ ਡਾਂਗ ਹੁਲਾਰਦਿਆਂ ਕਿਹਾ, "ਜ਼ਬਾਨ ਸੰਭਾਲ ਕੇ ਬੋਲ ਕੁੱਤਿਆ ਨਾਈਆ, ਜੇ ਜਾਨ ਪਿਆਰੀ ਐ ਤਾਂ ਚੱਲਦਾ ਬਣ ਇੱਥੋਂ। ਆ ਖੜ੍ਹਾ ਮੈਂ, ਕਰ ਲੋ ਕੀ ਕਰਨਾ ਮੇਰਾ।" ਭਿੰਦਰ ਨੇ ਆਕੜ ਦਿਖਾਉਂਦਿਆਂ ਕਿਹਾ, "ਫੜ ਲੋ ਮੇਰੇ ਸਾਲੇ ਨੂੰ, ਜਨਾਨੀ ਨੂੰ ਕੁੱਟ ਕੇ ਬਦਮਾਸ਼ ਬਣਿਆ ਫਿਰਦਾ ਏ।" ਨੱਥਾ ਸਿੰਘ ਨੇ ਮੁੰਡਿਆਂ ਨੂੰ ਹੁਕਮ ਦਿੰਦਿਆਂ ਕਿਹਾ। ਲਾਬੂ ਤੇ ਜੱਗਾ ਪਹਿਲਾਂ ਹੀ ਤਿਆਰ ਬੈਠੇ ਸਨ। 5 ਮਿੰਟ 'ਚ ਭਿੰਦਰ ਨੂੰ ਕੁੱਟ-ਕੁੱਟ ਦੂਹਰਾ ਕਰ ਦਿੱਤਾ। "ਹੁਣ ਬੁਲਾ ਆਪਣੇ ਯਾਰ ਰਾਮੇ ਸਰਪੰਚ ਨੂੰ, ਉਸ ਨੂੰ ਵੀ ਬਣਾਈਏ ਬੰਦਾ। ਸਾਲਿਆਂ ਨੇ ਗੰਦ ਪਾ ਰੱਖਿਆ ਪਿੰਡ 'ਚ।" ਜੱਗੇ ਨੇ ਉਸਦੇ ਗਿੱਟਿਆਂ ਤੇ ਇੱਕ ਡਾਂਗ ਹੋਰ ਜੜਦਿਆਂ ਕਿਹਾ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਸਟੋਰੀ। ਸਟੋਰੀ ਨੂੰ ਪੂਰਾ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਤਾਂ ਟਾਈਮ ਨਾਲ ਉੱਠ ਖੜ੍ਹ, ਅੱਜ ਸੰਗਰਾਂਦ ਹੈ, ਮਸੀਂ ਮਹੀਨੇ ਬਾਅਦ ਇਹ ਦਿਨ ਆਉਂਦਾ ਹੈ। ਮਾਤਾ ਦੇ ਇਹਨਾਂ ਬੋਲਾਂ ਨੇ ਸਾਰੀ ਸੁਸਤੀ ਲਾਹ ਦਿੱਤੀ। ਇਸ ਕਰੋਨਾ ਮਹਾਮਾਰੀ ਕਾਰਨ ਸਕੂਲ ਬੰਦ ਹੋਣ ਹਰਦੀਪ ਨੂੰ ਘਰ ਰਹਿੰਦਿਆਂ 3 ਮਹੀਨੇ ਤੋਂ ਜ਼ਿਆਦਾ ਹੋ ਚੱਲਿਆ ਸੀ। ਜਦ ਜੀ ਕਰਦਾ ਸੌਣਾ, ਜਾਗਣਾ, ਬਾਹਰ ਲੋਕਾਂ 'ਚ ਜਾ ਕੇ ਲੋਕਾਂ ਬਾਰੇ ਗੱਲਾਂ ਕਰਨਾ ਉਸਨੂੰ ਚੰਗਾ ਨਹੀਂ ਸੀ ਲੱਗਦਾ। ਅੱਜ ਸੰਗਰਾਂਦ ਕਰਕੇ ਨਹਾ ਧੋ ਕੇ ਗੁਰੂ ਘਰ ਵੱਲ ਚੱਲ ਪਿਆ। ਅਰਦਾਸ ਵਿੱਚ ਸ਼ਾਮਿਲ ਹੋਇਆ ਤੇ ਸਮਾਪਤੀ ਤੇ ਘਰ ਵਾਪਸ ਆਉਣ ਲੱਗਾ ਤਾਂ ਪਤਾ ਲੱਗਾ ਕਿ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਕਰਨੀ ਹੈ। ਸੋ ਬਾਕੀ ਮੁੰਡਿਆਂ ਨਾਲ ਹਰਦੀਪ ਵੀ ਉੱਥੇ ਹੀ ਬੈਠ ਗਿਆ। ਪਿੰਡ ਦਾ ਨਿਊਜ਼ ਚੈਨਲ ਮੰਨਿਆ ਜਾਣ ਵਾਲਾ ਜਸਪ੍ਰੀਤ ਵੀ ਆ ਕੇ ਸਾਡੇ ਕੋਲ ਬੈਠ ਗਿਆ ਤੇ ਚੱਲ ਰਹੇ ਮੁੱਦਿਆਂ ਤੇ ਚਰਚਾ ਸ਼ੁਰੂ ਕਰ ਦਿੱਤੀ ਤੇ ਹਰਦੀਪ ਵੀ ਉਸ ਚਰਚਾ 'ਚ ਸ਼ਾਮਿਲ ਹੋ ਗਿਆ। ਅੱਜ ਕੱਲ੍ਹ ਗੁਰੂ ਘਰਾਂ ਵਿੱਚ ਵੀ ਬਹੁਤ ਮਨਮੱਤਾਂ ਚੱਲ ਰਹੀਆਂ ਨੇ। ਅੱਜ ਹੀ ਦੇਖ ਲਓ, ਬਾਹਰਲਿਆਂ ਦੇ ਜਵਾਕ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਤੋਂ ਪਹਿਲਾਂ ਜੋਤ ਅੱਗੇ ਜਾ ਖੜ੍ਹੇ। ਨਾਲੇ ਭਾਈ ਸਾਹਿਬ ਹਰ ਰੋਜ਼ ਅਰਦਾਸ ਵਿੱਚ ਕਹਿੰਦੇ ਨੇ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ, ਫਿਰ ਦੂਜੀ ਜੋਤ ਦਾ ਕੀ ਕੰਮ? ਹਰਦੀਪ ਨੇ ਕਾਫੀ ਸਮੇਂ ਤੋਂ ਦਿਮਾਗ ਵਿੱਚ ਚੱਲ ਰਿਹਾ ਸਵਾਲ ਕਰ ਦਿੱਤਾ। ਬਿਲਕੁਲ ਮਾਸਟਰ ਜੀ, ਸਿੱਖ ਗੁਰੂਆਂ ਨੇ ਜਿਨ੍ਹਾਂ ਕਰਮਕਾਂਡਾਂ ਤੋਂ ਕੱਢਿਆ, ਅੱਜ ਸਾਰੇ ਉਹੀ ਕਰਮਕਾਂਡ ਗੁਰੂ ਘਰਾਂ 'ਚ ਹੋਣ ਲੱਗੇ ਐ। ਜਦੋਂ ਹੁਣ ਬਿਜਲੀ ਦੇ ਬਲਬ ਲੱਗੇ ਐ, ਫਿਰ ਜੋਤ ਦਾ ਕੀ ਕੰਮ? ਜਸਪ੍ਰੀਤ ਨੇ ਆਪਣੀ ਆਦਤ ਅਨੁਸਾਰ ਆਪਣੀ ਉਂਗਲ ਉਤਾਂਹ ਨੂੰ ਚੁੱਕਦਿਆਂ ਆਪਣੀ ਗੱਲ ਜਾਰੀ ਰੱਖਦਿਆਂ ਕਿਹਾ, ਹੋਰ ਗੱਲਾਂ ਤਾਂ ਛੱਡੋ, ਗੁਰੂ ਘਰਾਂ 'ਚ ਬਿਨਾਂ ਸਿਫਾਰਿਸ਼ ਤੋਂ ਕਮਰਾ ਤੱਕ ਨਹੀਂ ਮਿਲਦਾ। ਭਾਈ ਭਤੀਜਾਵਾਦ ਚੱਲ ਪਿਆ ਅੱਜ ਕੱਲ੍ਹ ਗੁਰੂ ਘਰਾਂ 'ਚ। ਇੱਕ ਹੋਰ ਨਵੀਂ ਗੱਲ ਸੁਣ ਲਓ, ਸਰਕਾਰ ਮੱਤੇਵਾੜਾ ਜੰਗਲ ਕੱਟਣ ਪਿੱਛੇ ਲੱਗੀ ਹੋਈ ਹੈ। ਸਾਹ ਤਾਂ ਪਹਿਲਾਂ ਲੈਣਾ ਔਖਾ ਹੈ, ਸ਼ੁਕਰ ਹੈ ਲੱਖੇ ਸਿਧਾਣੇ ਵਰਗੇ ਅੜੇ ਬੈਠੇ ਆ ਉੱਥੇ।
ਹੋਰ ਵੀ ਮੁੰਡਿਓ, ਕੀ ਗਿੱਲਾ ਪੀਣ ਪਾਈ ਬੈਠੇ ਹੋ? ਪ੍ਰਧਾਨ ਤੇਜਾ ਸਿੰਘ ਨੇ ਕੰਧ ਨਾਲ ਢੋਅ ਲਾ ਕੇ ਬੈਠਦਿਆਂ ਕਿਹਾ। ਤੇਜਾ ਸਿੰਘ ਦੇ ਕੋਲ ਹੀ ਜੱਗਾ ਸਰਪੰਚ, ਗੁਰੂ ਘਰ ਦੇ ਭਾਈ ਸਾਹਿਬ ਤੇ ਲਾਭੂ ਮਲੰਗ ਆ ਕੇ ਬੈਠ ਗਏ ਤੇ ਉਹਨਾਂ ਆਪਣੇ ਹੀ ਕਿਸੇ ਮਸਲੇ ਬਾਰੇ ਘੁਸਰ-ਮੁਸਰ ਕਰਨੀ ਸ਼ੁਰੂ ਕਰ ਦਿੱਤੀ। ਸਰਪੰਚ ਸਾਹਿਬ, ਕੀਤਾ ਜੇ ਹੱਲ ਕੋਈ? ਕੀ ਕਹਿੰਦੇ ਨੇ ਥਾਣੇ ਵਾਲੇ? ਮੈਨੂੰ ਮੇਰਾ ਹੱਕ ਮਿਲੂਗਾ ਨਾ ਭਾਜੀ? ਸਾਰੇ ਪਿੰਡ ਨੂੰ ਪਤਾ ਹੈ ਕਿੰਨਾ ਮਾਰਿਆ ਕੁੱਟਿਆ ਗਿਆ ਮੈਨੂੰ। ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਮੈਨੂੰ। ਹੁਣ ਮੈਂ ਕਿੱਥੇ ਮਰਾਂ? ਰੋਂਦਿਆਂ ਹੋਇਆਂ ਕੰਧ ਨਾਲ ਲੱਗ ਕੇ ਬੈਠਦਿਆਂ ਇੱਕ ਔਰਤ ਨੇ ਕਿਹਾ। ਹਰਦੀਪ ਨੇ ਉਸ ਔਰਤ ਨੂੰ ਪਹਿਲੀ ਵਾਰ ਦੇਖਿਆ ਸੀ। ਉਸ ਦੀ ਉਮਰ 36-37 ਸਾਲ ਦੇ ਕਰੀਬ, ਕੱਦ ਦਰਮਿਆਨਾ, ਥੋੜ੍ਹੀ ਭਾਰੀ ਤੇ ਖੱਬੇ ਪਾਸੇ ਨੂੰ ਥੋੜ੍ਹਾ ਝੁੱਕ ਕੇ ਤੁਰਦੀ ਸੀ ਤੇ ਉਸ ਦੇ ਨਾਲ ਇੱਕ 7-8 ਸਾਲ ਦਾ ਬੱਚਾ ਸੀ। ਰੋ ਰੋ ਕੇ ਉਸ ਦੇ ਹੰਝੂ ਅੱਖਾਂ 'ਚ ਹੀ ਸੁੱਕ ਗਏ ਸਨ। ਦੇਖ ਭਾਈ, 2 ਦਿਨਾਂ ਤੋਂ ਤੈਨੂੰ ਅਸੀਂ ਸਮਝਾ ਰਹੇ ਹਾਂ ਵੀ ਤੇਰਾ ਇੱਥੇ ਕੁਝ ਨਹੀਂ ਵੱਟੀਦਾ। ਜਿੰਨਾ ਅਸੀਂ ਤੇਰੇ ਲਈ ਕਰ ਸਕਦੇ ਸੀ ਕੀਤਾ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਮੈਂ ਸਾਬਕਾ ਸਰਪੰਚ ਹਾਂ, ਸੋ ਮੈਂ ਕਿਉਂ ਇਸ ਪੰਗੇ 'ਚ ਫਸਾਂ? ਜੱਗੇ ਸਰਪੰਚ ਨੇ ਇੱਕ ਟੁੱਕ ਜਵਾਬ ਦਿੰਦਿਆਂ ਕਿਹਾ। ਫੇਰ ਭਾਜੀ ਮੈਂ ਕਿੱਥੇ ਜਾਵਾਂ? ਸਰਪੰਚ ਰਾਮਾ ਵੀ ਉਹਨਾਂ ਦੇ ਵੱਲ ਦੀ ਗੱਲ ਕਰਦਾ ਹੈ। ਸਾਰੇ ਪਿੰਡ ਨੇ ਦੇਖਿਆ ਮੇਰੇ ਨਾਲ ਕੀ ਹੋਇਆ। ਇਹ ਕਹਿੰਦਿਆਂ ਔਰਤ ਨੇ ਰੋਣਾ ਸ਼ੁਰੂ ਕਰ ਦਿੱਤਾ। ਦੇਖ ਭਾਈ, ਜਦੋਂ ਕੱਲ੍ਹ ਪੁਲਿਸ ਆਈ ਤਾਂ ਸਾਰਾ ਪਿੰਡ ਤੇਰੇ ਹੱਕ 'ਚ ਖੜ੍ਹਾ ਸੀ, ਪਰ ਲੱਗਦਾ ਪੁਲਿਸ ਦਾ ਮੂੰਹ ਬੰਦ ਕਰ ਰੱਖਿਆ ਅਗਲਿਆਂ ਨੇ। ਪ੍ਰਧਾਨ ਸਾਹਿਬ ਵੀ ਸੁੱਤੇ ਸਿੱਧ ਬੋਲ ਪਏ। ਲਿਆ ਨੰਬਰ ਦੇ ਆਪਣੇ ਪਿਓ ਦਾ, ਉਹਨਾਂ ਨੂੰ ਇੱਥੇ ਸੱਦਦੇ ਆਂ, ਕੀ ਪਤਾ ਤੇਰਾ ਪਿਓ ਆ ਕੇ ਕੁਝ ਕਰ ਸਕੇ। ਲਾਬੂ ਨੇ ਖੜ੍ਹੇ ਹੁੰਦਿਆਂ ਫੋਨ ਕੁੜਤੇ ਦੇ ਖੀਸੇ 'ਚੋਂ ਕੱਢਦਿਆਂ ਕਿਹਾ ਤੇ ਫੋਨ ਲਾ ਕੇ ਪਰਾਂ ਚਲਾ ਗਿਆ ਤੇ ਪਿੱਛੇ ਹੀ ਉਹ ਦੁਖਿਆਰੀ ਔਰਤ ਚਲੀ ਗਈ। ਹਰਦੀਪ ਨੂੰ ਕੁਝ ਕੁ ਗੱਲ ਤਾਂ ਸਮਝ ਆ ਗਈ ਸੀ, ਪਰ ਅਜੇ ਵੀ ਉਸਦੇ ਮਨ 'ਚ ਕਈ ਸਵਾਲ ਸਨ ਉਸ ਔਰਤ ਨੂੰ ਲੈ ਕੇ। ਕੀ ਹੋਇਆ ਇਹਨਾਂ ਨੂੰ? ਕੀ ਆਪਣੇ ਪਿੰਡ ਦੇ ਨੇ ਇਹ? ਹਰਦੀਪ ਨੇ ਆਪਣੇ ਕੋਲ ਬੈਠੇ ਮੁੰਡੇ ਨੂੰ ਪੁੱਛਿਆ। ਬਾਈ, ਤੈਨੂੰ ਸੱਚੀ ਨਹੀਂ ਪਤਾ? ਜੇ ਬਾਈ ਕਦੇ ਘਰੋਂ ਬਾਹਰ ਨਿਕਲਿਆ ਹੋਵੇ ਤਾਂ ਪਤਾ ਹੋਵੇ। ਸਾਰੇ ਹੱਸਣ ਲੱਗੇ। ਆਪਣੇ ਪਿੰਡੋਂ ਬਾਹਰ ਸਕੂਲ ਕੋਲ ਜੋ ਨਾਈਆਂ ਦਾ ਘਰ ਹੈ, ਉਹੀ ਭਿੰਦਰ ਗਿਆਨੀ ਕੇ। ਉਹਨਾਂ ਦੀ ਸਭ ਤੋਂ ਵੱਡੀ ਨੂੰਹ ਸਰਬੋ ਆਏ। ਅੱਛਾ ਅੱਛਾ, ਲੱਗ ਗਈ ਸਮਝ? ਹਰਦੀਪ ਨੇ ਹੁੰਗਾਰਾ ਭਰਦਿਆਂ ਕਿਹਾ। ਪਰਸੋਂ ਵਿਚਾਰੀ ਸਾਰੇ ਟੱਬਰ ਨੇ ਬਹੁਤ ਕੁੱਟੀ। ਪਿੰਡ ਦੇ ਬੰਦੇ ਜੋ ਥਾਈਂ 'ਚ ਬੈਠੇ ਸੀ, ਉਹਨਾਂ ਨੇ ਜਾ ਕੇ ਛੁਡਾਈ ਵਿਚਾਰੀ। ਕਿਉਂ ਕੁੱਟਿਆ ਵਿਚਾਰੀ ਨੂੰ? ਹਰਦੀਪ ਨੇ ਹਮਦਰਦੀ ਦੇ ਭਾਵ ਨਾਲ ਪੁੱਛਿਆ। ਕਹਿੰਦੇ ਕਿ ਪਾਗਲ ਹੈ, ਅਸੀਂ ਨਹੀਂ ਰੱਖਣਾ ਇਸ ਨੂੰ ਘਰੇ। ਫਿਰ ਪਰਸੋਂ ਪੁਲਿਸ ਆਈ ਸੀ ਤੇ ਇਸ ਨੂੰ ਗੁਰਦੁਆਰੇ ਬਿਠਾ ਗਏ, ਪਰ ਨਿਬੇੜ ਕੇ ਕੁਝ ਨਹੀਂ ਗਏ। ਅੱਛਾ, ਫਿਰ ਪਰਸੋਂ ਤੋਂ ਇੱਥੇ ਗੁਰੂ ਘਰ ਹੀ ਰਹਿੰਦੀ ਹੈ? ਹਰਦੀਪ ਨੇ ਅੱਗੇ ਗੱਲ ਤੋਰਦਿਆਂ ਕਿਹਾ।
ਕੱਲ੍ਹ ਵਿਚਾਰੀ ਗਈ ਸੀ ਆਪਣੇ ਕੱਪੜੇ ਲੈਣ, ਪਰ ਫਿਰ ਮਾਰ ਕੁੱਟ ਕੇ ਭਜਾ ਦਿੱਤੀ। ਕੱਲ੍ਹ ਰਾਤ ਫਿਰ ਪੁਲਿਸ ਆਈ ਸੀ ਤੇ ਅੱਜ 10 ਵਜੇ ਇਸ ਨੂੰ ਥਾਣੇ ਸੱਦਿਆ। ਹਰਦੀਪ ਦੀ ਨਜ਼ਰ ਸਰਬੋ ਉੱਪਰ ਪਈ, ਜੋ ਸਾਹਮਣੇ ਹੀ ਫੋਨ ਤੇ ਗੱਲਾਂ ਕਰ ਰਹੀ ਸੀ। ਉਸ ਨੂੰ ਕਿਸੇ ਵੀ ਪਾਸਿਓਂ ਉਹ ਪਾਗਲ ਨਹੀਂ ਲੱਗਦੀ ਸੀ, ਬਸ ਹਾਲਾਤਾਂ ਨੇ ਹੀ ਉਸ ਦੀ ਮੱਤ ਮਾਰ ਰੱਖੀ ਸੀ। ਫੋਨ ਤੇ ਗੱਲ ਕਰਨ ਬਾਅਦ ਉਹ ਫਿਰ ਬੈਠ ਕੇ ਰੋਣ ਲੱਗੀ। ਉਹ ਵੀ ਨਹੀਂ ਆ ਰਹੇ, ਮੈਨੂੰ ਰੱਖਣਗੇ ਵੀ ਕਿੱਥੇ, ਮਸਾਂ ਤਾਂ ਉਹ ਆਪ ਡੰਗ ਟਪਾਉਂਦੇ ਨੇ। ਮੈਨੂੰ ਇੱਥੇ ਹੀ ਘਰ 'ਚੋਂ ਮੇਰਾ ਹਿੱਸਾ ਦਵਾ ਦਿਓ। ਭਾਈ ਦੇਖ, ਪਹਿਲਾਂ ਤਾਂ ਤੂੰ ਜਾ ਸ਼ਹਿਰ ਥਾਣੇ, ਤੈਨੂੰ ਬੁਲਾਇਆ ਥਾਣੇਦਾਰ ਨੇ। ਜੇ ਕਿਸੇ ਨੇ ਤੇਰੀ ਗੱਲ ਨਾ ਸੁਣੀ ਤਾਂ ਆਪਣੇ ਮਾਪਿਆਂ ਕੋਲ ਤੁਰ ਜੀਂ, ਪੈਸੇ ਤੂੰ ਸਾਡੇ ਕੋਲੋਂ ਲੈ ਜਾ। ਭਾਈ ਸਾਹਿਬ ਨੇ ਜੇਬ 'ਚੋਂ 200 ਰੁਪਏ ਕੱਢ ਕੇ ਫੜਾਉਂਦਿਆਂ ਕਿਹਾ, ਆ ਲੈ 100 ਰੁਪਏ ਹੋਰ ਲੈ ਜਾ। ਜੱਗੇ ਸਰਪੰਚ ਨੇ ਪੈਸੇ ਫੜਾਉਂਦਿਆਂ ਆਖਿਆ, ਜੇ ਥਾਣੇ 'ਚ ਭਾਜੀ ਤੁਹਾਡੇ ਸਾਰਿਆਂ ਦੀ ਲੋੜ ਪਈ, ਤੁਸੀਂ ਆਓਗੇ ਨਾ? ਸਰਬੋ ਨੇ ਹੱਥ ਜੋੜਦਿਆਂ ਕਿਹਾ, ਹਾਂ ਹਾਂ। ਸਾਰਿਆਂ ਨੇ ਇਕੱਠਾ ਹੁੰਗਾਰਾ ਭਰਿਆ। ਹੁਣ ਤੂੰ ਜਾ ਕੇ ਪ੍ਰਸ਼ਾਦਾ ਛਕ ਤੇ ਆਪਣੇ ਮੁੰਡੇ ਨੂੰ ਵੀ ਨਾਲ ਹੀ ਲੈ ਜੀਂ। ਭਾਈ ਸਾਹਿਬ ਨੇ ਆਪਣੀ ਪਤਨੀ ਨੂੰ ਰੋਟੀ ਖਵਾਉਣ ਦਾ ਇਸ਼ਾਰਾ ਕਰਦਿਆਂ ਕਿਹਾ। ਸਰਬੋ ਭਰੇ ਮਨ ਨਾਲ ਉੱਠੀ ਤੇ ਰਸੋਈ ਘਰ ਵੱਲ ਤੁਰ ਪਈ। ਪਿੰਡ ਦੇ ਬਾਹਰ-ਬਾਰ ਪ੍ਰਧਾਨ ਤੇਜਾ ਸਿੰਘ ਦੇ ਨਿਆਈ ਵਾਲੇ ਖੇਤ ਕੁਝ ਬੰਦੇ ਨਰਮਾ ਗੁੱਡਦੇ ਹੋਏ ਗੱਲਾਂ ਕਰ ਰਹੇ ਹਨ। ਅੱਜ ਕੱਲ੍ਹ ਬੜਾ ਸਰਬੋ ਦੇ ਅੱਗੇ ਪਿੱਛੇ ਭੱਜਿਆ ਫਿਰਦਾ, ਲੱਛਣ ਠੀਕ ਨਹੀਂ ਲੱਗਦੇ ਤੇਰੇ, ਜੱਗੇ ਨੇ ਲਾਬੂ ਨੂੰ ਛੇੜਦਿਆਂ ਕਿਹਾ। ਜਨਾਨੀ ਚੀਜ਼ ਹੀ ਐਸੀ ਬਣਾਈ ਹੈ ਰੱਬ ਨੇ, ਗਿੰਦਰ ਨੇ ਵੀ ਨਹਿਲੇ ਤੇ ਦਹਿਲਾ ਦੇ ਮਾਰਿਆ। ਸਾਰੇ ਹੱਸ ਪਏ। ਜਦੋਂ ਆਪਣੀ ਜਨਾਨੀ ਹੈਗੀ ਸੀ ਉਦੋਂ ਮਲੰਗ ਦੇ ਨੱਕ ਤੇ ਨਹੀਂ ਚੜ੍ਹਦੀ ਸੀ। ਦੋ ਲਾ ਕੇ ਲੰਡੂ ਜੇ ਪੈਗ ਵਿਚਾਰੀ ਨੂੰ ਕੁੱਟਣ ਬਹਿ ਜਾਂਦਾ। ਅਖੇ ਇਹ ਤਾਂ ਅੱਖਾਂ ਤੋਂ ਟੀਰੀ ਐ। ਅਗਲੀ ਮਹੀਨੇ ਬਾਅਦ ਹੀ ਟੱਪ ਗਈ ਮੰਗੀ ਬਲੈਕੀਏ ਨਾਲ। ਸਾਰਿਆਂ ਨੇ ਫੇਰ ਹੱਸਣਾ ਸ਼ੁਰੂ ਕਰ ਦਿੱਤਾ। ਹੱਸ ਲੋ ਕੰਜਰੋ, ਹੱਸ ਲੋ, ਤੁਹਾਡੇ ਪੱਕਦੀਆਂ ਨੇ ਰੋਟੀਆਂ ਤਾਂ ਗੱਲਾਂ ਔੜਦੀਆਂ ਨੇ। ਜਦੋਂ ਢਲਦੀ ਉਮਰੇ ਹੱਥ ਸਾੜਨੇ ਪੈਂਦੇ ਆ ਨਾ, ਉਦੋਂ ਆਉਂਦੀ ਹੈ ਜਨਾਨੀ ਚੇਤੇ। ਲਾਬੂ ਮਲੰਗ ਨੇ ਜੇਬ ਚੋਂ ਤੰਬਾਕੂ ਬਾਹਰ ਕੱਢਦਿਆਂ ਕਿਹਾ, ਕੁਛ ਦਾਲ ਗਲੀ ਏ ਕਿ ਨਾ, ਕਿ ਬਸ ਐਵੇਂ ਉਹਦੀਆਂ ਚੌਕੀਆਂ ਭਰਦਾ ਰਹਿਣਾ ਏ? ਜੱਗੇ ਨੇ ਲਾਬੂ ਨੂੰ ਟਾਹਲੀ ਥੱਲੇ ਬੈਠਣ ਦਾ ਇਸ਼ਾਰਾ ਕਰਦਿਆਂ ਕਿਹਾ। ਦੋਨੋਂ ਜਣੇ ਟਾਹਲੀ ਥੱਲੇ ਪਾਣੀ ਪੀਣ ਬੈਠ ਗਏ ਤੇ ਹੌਲੀ-ਹੌਲੀ ਆਪਸ ਵਿੱਚ ਗੱਲਾਂ ਕਰਨ ਲੱਗੇ। ਦੇਖੋ ਬਾਈ, ਕੁਛ ਨਹੀਂ ਕਹਿ, ਕੀ ਸੋਚਦੀ ਹੋਣੀ ਮੇਰੇ ਬਾਰੇ। ਜੇ ਨਾ ਰੱਖੀ ਉਹਨਾਂ ਨੇ, ਆਪਾਂ ਬਿਠਾ ਲੈਣੀ ਹੈ ਘਰੇ, ਫਿਰ ਭਾਵੇਂ ਮੇਰਾ ਸਿਰ ਹੀ ਵੱਢਿਆ ਜਾਵੇ, ਲਾਬੂ ਨੇ ਪੱਕਾ ਮਨ ਬਣਾਉਂਦਿਆਂ ਕਿਹਾ। ਅਗਲਿਆਂ ਨੇ ਟੋਟੇ ਕਰਕੇ ਤੇਰੇ ਭਾਖੜਾ 'ਚ ਸੁੱਟ ਆਉਣੇ ਆ। ਅਗਲੇ ਸਾਨ੍ਹਾਂ ਵਰਗੇ ਚਾਰ ਭਾਈ ਨੇ, ਨਾਲੇ ਸਰਬੋ ਦਾ ਘਰ ਵਾਲਾ ਤਾਂ ਕਿਤੇ ਬਾਹਰ ਰਹਿੰਦਾ, ਨਹੀਂ ਬਣਦਾ ਤੇਰਾ ਕੁਛ ਮਲੰਗਾ।
ਕੱਸੀਏ ਦੇ ਸਹਾਰੇ ਖੜ੍ਹੇ ਹੁੰਦਿਆਂ ਜੱਗੇ ਨੇ ਕਿਹਾ, "ਜੱਗੇ ਬਾਈ, ਤੂੰ ਮੰਨਿਆ ਬਦਮਾਸ਼ ਐ ਇਲਾਕੇ ਦਾ, ਤੂੰ ਹੀ ਕਰ ਕੋਈ ਹੀਲਾ। ਜੋ ਮੇਰੇ ਤੋਂ ਸਰਿਆ ਮੈਂ ਸੇਵਾ ਕਰ ਦੂੰ।" ਲਾਬੂ ਨੇ ਤਰਲੇ ਨਾਲ ਕਿਹਾ। "ਭਰਾਵਾ, ਉਹ ਟਾਈਮ ਹੋਰ ਸੀ, ਛੜੇ ਮਲੰਗ ਸੀ ਉਦੋਂ, ਨਾਲੇ ਹੁਣ ਬਾਲ ਬੱਚੇ ਨੇ ਤੇ ਉੱਪਰੋਂ ਦੋ ਕੇਸ ਪਹਿਲਾਂ ਹੀ ਚੱਲਦੇ ਨੇ। ਨਾ ਬਾਈ, ਆਪਾਂ ਨਹੀਂ ਆਉਂਦੇ ਰੌਲੇ 'ਚ।" ਜੱਗੇ ਨੇ ਨਾਂਹ 'ਚ ਸਿਰ ਮਾਰਦਿਆਂ ਕਿਹਾ। "ਸੱਚ, ਰਾਮਾ ਸਰਪੰਚ ਖੜ੍ਹਿਆ ਭਿੰਦਰ ਨਾਈ ਦੇ ਹੱਕ 'ਚ। ਮੈਨੂੰ ਪਤਾ ਹੈ ਰਾਮਾ ਕਿੰਨੇ ਕੇਸਾਂ 'ਚ ਤੇਰੇ ਖਿਲਾਫ਼ ਭੁਗਤਿਆ। ਹੁਣ ਮੌਕਾ ਹੈ ਤੇਰੇ ਕੋਲ ਰਾਮੇ ਦੀ ਸਰਪੰਚੀ ਕੱਢਣ ਦਾ।" ਲਾਬੂ ਨੇ ਜੱਗੇ ਦੇ ਨੇੜੇ ਹੁੰਦਿਆਂ ਕਿਹਾ। "ਅੱਛਾ, ਪੱਕੀ ਗੱਲ ਹੈ? ਫਿਰ ਦੇਖਦੇ ਆਂ, ਕੇਰਾਂ ਇਹ ਨਰਮੇ ਵਾਲਾ ਕੰਮ ਨਿਬੇੜੀਏ।" ਜੱਗੇ ਨੇ ਕੱਸੀਏ ਦਾ ਟੱਕ ਮਾਰਦਿਆਂ ਕਿਹਾ। ਸਰਬੋ 12 ਵਜੇ ਦੇ ਕਰੀਬ ਥਾਣੇ ਆਪਣੇ ਬੇਟੇ ਨਾਲ ਪਹੁੰਚ ਜਾਂਦੀ ਹੈ। "ਆ ਜਾ, ਤੈਨੂੰ ਹੀ ਉਡੀਕ ਰਿਹਾ ਸੀ। 10 ਵਜੇ ਦਾ ਟਾਈਮ ਦਿੱਤਾ ਸੀ ਤੈਨੂੰ, ਹੁਣ ਵੜੀ ਐ ਤੂੰ?" ਥਾਣੇਦਾਰ ਨੇ ਸਰਬੋ ਦੇ ਗਲ ਪੈਂਦਿਆਂ ਕਿਹਾ। "ਮਸਾਂ ਕਿਰਾਇਆ ਭਾੜਾ ਮੰਗ ਮੰਗਾ ਕੇ ਆਈ ਆਂ। ਮੇਰੇ ਨਾਲ ਬਹੁਤ ਜ਼ਿਆਦਤੀਆਂ ਹੋਈਆਂ ਨੇ। ਮੇਰੇ ਨਾਲ ਨਿਆਂ ਕਰੋ ਥਾਣੇਦਾਰ ਸਾਹਿਬ।" ਸਰਬੋ ਨੇ ਹੱਥ ਜੋੜਦਿਆਂ ਕਿਹਾ। "ਮੈਨੂੰ ਸਭ ਪਤਾ ਹੈ ਕਮਲੀਏ ਤੇਰਾ, ਤੇਰੇ ਆਪਣੇ ਹੀ ਲੱਛਣ ਨਹੀਂ ਵਸਣ ਦੇ। ਆਪਣੇ ਹੀ ਘਰ ਵਾਲੇ ਦੇ ਖਿਲਾਫ ਗੱਲਾਂ ਕਰਦੀ ਐ ਤੂੰ ਲੋਕਾਂ ਕੋਲ। ਜੋ ਆਪਣੇ ਖਸਮ ਦਾ ਸਾਥ ਨਹੀਂ ਦਿੰਦੀ, ਇਹੋ ਜਿਹੀ ਤੀਵੀਂ ਨੂੰ ਕੀ ਅੱਗ ਲਾਉਣੀ ਐ?" ਥਾਣੇਦਾਰ ਨੇ ਰੋਹਬ ਝਾੜਦਿਆਂ ਕਿਹਾ। "ਮੈਂ ਹਮੇਸ਼ਾ ਚੋਰੀ ਕਰਨ ਤੋਂ ਰੋਕਦੀ ਸੀ, ਮੈਨੂੰ ਗਲਤ ਕੰਮਾਂ ਤੋਂ ਡਰ ਲੱਗਦਾ ਸੀ। ਹੱਦ ਤਾਂ ਉਸ ਦਿਨ ਹੋ ਗਈ ਜਦੋਂ ਉਹਨਾਂ ਗੁਰਦੁਆਰਾ ਦੇ ਗੋਲਕ 'ਚ ਚੋਰੀ ਕੀਤੀ। ਆਹੋ, ਤਾਂ ਹੀ ਫੇਰ ਪਿੰਡ ਵਾਲਿਆਂ ਨੂੰ ਦੱਸ ਕੇ ਜਲੀਲ ਕਰਵਾ ਕੇ ਪਿੰਡੋਂ ਕਢਵਾ ਦਿੱਤਾ ਆਪਣੇ ਕੁਛ ਲੱਗਦੇ ਨੂੰ। ਮੈਂ ਡਰ ਗਈ ਸੀ। ਮੈਂ ਬਸ ਗਲਤ ਨੂੰ ਗਲਤ ਕਿਹਾ। ਜਿਸ ਵਾਹਿਗੁਰੂ ਨੇ ਸਾਨੂੰ ਪੁੱਤਰ ਦੀ ਦਾਤ ਦਿੱਤੀ, ਉਸ ਘਰ ਚੋਰੀ ਕਰਨਾ ਪਾਪ ਹੈ। ਮੈਂ ਨਹੀਂ ਇਸ ਪਾਪ ਦੀ ਭਾਗੀਦਾਰ ਬਣਨਾ।" ਭਿੰਦਰ ਨਾਈ, ਸਰਬੋ ਦਾ ਦਿਓਰ, ਰਾਮਾ ਸਰਪੰਚ ਤੇ ਦੋ ਹੋਰ ਬੰਦੇ ਥਾਣੇ ਵਿੱਚ ਦਾਖਲ ਹੁੰਦੇ ਹਨ। "ਹੋਰ ਥਾਣੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।" ਭਿੰਦਰ ਨਾਈ ਦੂਰੋਂ ਹੀ ਫਤਿਹ ਬੁਲਾਉਂਦਾ ਹੋਇਆ ਥਾਣੇਦਾਰ ਨੂੰ ਬਾਹਰ ਆਉਣ ਦਾ ਇਸ਼ਾਰਾ ਕਰਦਾ ਹੈ। "ਆਈ ਬੈਠੀ ਹੈ ਤੇਰੀ ਭਰਜਾਈ ਆਪਣਾ ਹੱਕ ਮੰਗਣ, ਫਿਰ ਦੇ ਦਈਏ ਹੱਕ?" ਥਾਣੇਦਾਰ ਨੇ ਮੁੱਛਾਂ ਨੂੰ ਮਰੋੜਦਿਆਂ ਕਿਹਾ। ਭਿੰਦਰ ਆਪਣੀ ਜੇਬ 'ਚੋਂ ਪੈਸੇ ਕੱਢ ਕੇ ਥਾਣੇਦਾਰ ਦੀ ਮੁੱਠੀ 'ਚ ਰੱਖਦਿਆਂ ਬੋਲਿਆ, "ਫਿਰ ਦੇ ਹੀ ਦਿਓ।" ਸਾਰੇ ਹੱਸਣ ਲੱਗੇ। "ਦੇਖ ਭਾਈ, ਮੇਰੀ ਦੂਜੀ ਧਿਰ ਨਾਲ ਗੱਲ ਹੋ ਗਈ, ਹੁਣ ਤੂੰ ਜਾ, ਪਰਸੋਂ ਆਈਂ।" ਸਰਬੋ ਵੱਲ ਆਉਂਦਿਆਂ ਥਾਣੇਦਾਰ ਨੇ ਕਿਹਾ। "ਪਰ ਸਾਹਿਬ, ਮੈਂ ਜਾਵਾਂ ਕਿੱਥੇ? ਘਰ ਤਾਂ ਮੈਨੂੰ ਵੜਨ ਨਹੀਂ ਦਿੰਦੇ। ਹੁਣ ਤੈਨੂੰ ਥਾਣੇ 'ਚ ਨਾ ਬੈੱਡ ਲਵਾ ਦੇਵਾਂ। ਓਏ ਜਵਾਨੋ, ਕੱਢੋ ਬਾਹਰ ਇਸ ਨੂੰ।" ਥਾਣੇਦਾਰ ਨੇ ਗੁੱਸੇ ਨਾਲ ਚੀਕਦਿਆਂ ਕਿਹਾ। ਸਿਪਾਹੀ ਸਰਬੋ ਨੂੰ ਬਾਹੋਂ ਫੜ ਕੇ ਥਾਣੇ ਤੋਂ ਬਾਹਰ ਕਰ ਦਿੰਦਾ ਹੈ। ਕਿੰਨਾ ਚਿਰ ਸਰਬੋ ਰੋਂਦੀ ਰਹਿੰਦੀ ਹੈ ਤੇ ਫਿਰ ਬਾਜ਼ਾਰ ਵੱਲ ਚਲੀ ਜਾਂਦੀ ਹੈ। ਸ਼ਾਮ ਦਾ ਵੇਲਾ, ਪਿੰਡ ਦੇ ਬਾਹਰ ਬੋਹੜ ਦੇ ਥੜ੍ਹੇ ਤੇ ਰੌਣਕਾਂ ਲੱਗੀਆਂ ਹੋਈਆਂ ਹਨ ਤੇ ਹਰ ਇੱਕ ਦੇ ਮੂੰਹ ਤੇ ਬਸ ਸਰਬੋ ਦਾ ਨਾਮ ਹੈ। ਸਰਬੋ ਆਪਣੇ ਘਰ ਦੇ ਸਾਹਮਣੇ ਵਾਲੀ ਸੜਕ ਤੇ ਬੈਠੀ ਸੀ। ਸਾਰਿਆਂ ਦਾ ਧਿਆਨ ਸਰਬੋ ਤੇ ਉਸਦੇ ਘਰ ਵੱਲ ਸੀ।
ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਸਰਬੋ ਦਾ ਥਾਣੇ ਕੁਛ ਨਹੀਂ ਬਣਨਾ। ਪੈਸੇ ਖਾ ਰੱਖੇ ਆ ਪੁਲਸੀਏ ਨੇ, ਸਾਨੂੰ ਹੀ ਕੁਛ ਕਰਨਾ ਪਊਗਾ। ਲਾਬੂ ਮਲੰਗ ਨੇ ਗਰਮਜੋਸ਼ੀ ਨਾਲ ਕਿਹਾ। ਮੈਂ ਤਾਂ ਸੁਣਿਆ ਭਿੰਦਰ ਨਾਈ ਸਾਰੇ ਪਿੰਡ ਨੂੰ ਮਾਵਾਂ ਭੈਣਾਂ ਦੀਆਂ ਗਾਲ੍ਹਾਂ ਕੱਢਦਾ ਕਿ ਸਰਬੋ ਨੂੰ ਪਿੰਡ ਵਾਲੇ ਚੁੱਕਦੇ ਆ। ਮੇਰਾ ਤਾਂ ਕੱਲ੍ਹ ਦਾ ਖੂਨ ਖੌਲੀ ਜਾਂਦਾ ਹੈ। ਜੱਗੇ ਨੇ ਸਾਰਿਆਂ ਨੂੰ ਸੰਬੋਧਨ ਕਰਦਿਆਂ ਕਿਹਾ, ਸਾਲੇ ਨਾਈ ਦੀ ਇੰਨੀ ਹਿੰਮਤ ਕਿ ਪਿੰਡ ਵਾਲਿਆਂ ਨੂੰ ਗਾਲ੍ਹਾਂ ਕੱਢੇ। ਸਰਦਾਰ ਨੱਥਾ ਸਿੰਘ ਨੇ ਲਲਕਾਰਾ ਮਾਰਦਿਆਂ ਕਿਹਾ। ਲਾਬੂ ਤੇ ਜੱਗਾ ਇੱਕ ਦੂਜੇ ਵੱਲ ਦੇਖ ਕੇ ਗੁੱਝਾ ਹੱਸੇ। ਭਿੰਦਰ ਨਾਈ ਸ਼ਰਾਬ ਨਾਲ ਰੱਜਿਆ ਘਰੋਂ ਗਾਲ੍ਹਾਂ ਕੱਢਦਾ ਨਿਕਲਿਆ ਤੇ ਸਰਬੋ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਤੇ ਸਰਬੋ ਜਾਨ ਬਚਾਉਂਦੀ ਤੇਜਾ ਸਿੰਘ ਦੇ ਘਰ ਵੱਲ ਦੌੜੀ। ਭਾਜੀ, ਮਾਰ ਦੇਣਾ ਜੇ ਅੱਜ ਇਹਨਾਂ ਨੇ ਮੈਨੂੰ, ਭਾਜੀ। ਭਾਈ ਜਾ ਇੱਥੋਂ, ਜਿੰਨਾ ਚਿਰ ਪਿੰਡ 'ਚ ਕੋਈ ਮਰਦਾ ਨਹੀਂ ਤੈਨੂੰ ਟਿਕਾ ਨਹੀਂ ਮਿਲਦਾ। ਇੰਨਾ ਕਹਿੰਦਿਆਂ ਤੇਜਾ ਸਿੰਘ ਨੇ ਦਰਵਾਜ਼ਾ ਬੰਦ ਕਰ ਲਿਆ। ਸਰਬੋ ਦੌੜਦੀ ਹੋਈ ਬੋਹੜ ਥੱਲੇ ਬੈਠੇ ਲੋਕਾਂ ਕੋਲ ਆ ਕੇ ਦੁਹਾਈਆਂ ਪਾਉਣ ਲੱਗੀ। ਉਸਦੇ ਪਿੱਛੇ ਹੀ ਭਿੰਦਰ ਨਾਈ ਗਾਲ੍ਹਾਂ ਕੱਢਦਾ ਆ ਰਿਹਾ ਸੀ। ਕੀ ਗੱਲ ਭਾਈ, ਕਿਉਂ ਮਾਰਦਾ ਧੀ ਧਿਆਣੀ ਨੂੰ? ਬੋਹੜ ਥੱਲੇ ਬੈਠੇ ਲੋਕਾਂ 'ਚ ਇੱਕ ਬਜ਼ੁਰਗ ਨੇ ਕਿਹਾ, ਇਹ ਸਾਲੇ ਪਿੰਡ ਵਾਲੇ ਚੁੱਕਦੇ ਆ ਇਹਨੂੰ। ਜੇ ਇੰਨਾ ਚਾਅ ਤਾਂ ਸਾਹਮਣੇ ਆ ਕੇ ਗੱਲ ਕਰਨ ਕਿ ਅਸੀਂ ਵਸਾਉਣਾ ਇਸ ਕਮਜ਼ਾਤ ਨੂੰ। ਭਿੰਦਰ ਨਾਈ ਨੇ ਲਲਕਾਰਾ ਮਾਰਦਿਆਂ ਕਿਹਾ, ਜ਼ਬਾਨ ਸੰਭਾਲ ਕੇ ਬੋਲ ਕੁੱਤਿਆ ਨਾਈਆ, ਜੇ ਜਾਨ ਪਿਆਰੀ ਹੈ ਤਾਂ ਚੱਲਦਾ ਬਣ ਇੱਥੋਂ। ਸਰਦਾਰ ਨੱਥਾ ਸਿੰਘ ਨੇ ਡਾਂਗ ਉਲਾਰਦਿਆਂ ਕਿਹਾ, ਆ ਖੜ੍ਹਾ ਮੈਂ, ਕਰ ਲੋ ਕੀ ਕਰਨਾ ਮੇਰਾ। ਭਿੰਦਰ ਨੇ ਆਕੜ ਦਿਖਾਉਂਦਿਆਂ ਕਿਹਾ, ਫੜ ਲੋ ਮੇਰੇ ਸਾਲੇ ਨੂੰ, ਜਨਾਨੀ ਨੂੰ ਕੁੱਟ ਕੇ ਬਦਮਾਸ਼ ਬਣਿਆ ਫਿਰਦਾ। ਨੱਥਾ ਸਿੰਘ ਨੇ ਮੁੰਡਿਆਂ ਨੂੰ ਹੁਕਮ ਦਿੰਦਿਆਂ ਕਿਹਾ। ਲਾਬੂ ਤੇ ਜੱਗਾ ਪਹਿਲਾਂ ਹੀ ਤਿਆਰ ਬੈਠੇ ਸਨ। 5 ਮਿੰਟ 'ਚ ਹੀ ਭਿੰਦਰ ਨੂੰ ਕੁੱਟ-ਕੁੱਟ ਦੂਹਰਾ ਕਰ ਦਿੱਤਾ। ਹੁਣ ਬੁਲਾ ਆਪਣੇ ਯਾਰ ਰਾਮੇ ਸਰਪੰਚ ਨੂੰ, ਉਸ ਨੂੰ ਵੀ ਬਣਾਈਏ ਬੰਦਾ। ਸਾਲਿਆਂ ਨੇ ਗੰਦ ਪਾ ਰੱਖਿਆ ਪਿੰਡ 'ਚ। ਜੱਗੇ ਨੇ ਉਸਦੇ ਗਿੱਟਿਆਂ ਤੇ ਇੱਕ ਡਾਂਗ ਹੋਰ ਜੜਦਿਆਂ ਕਿਹਾ। ਮਸਾਂ ਖਹਿੜਾ ਛੁਡਾ ਕੇ ਭਿੰਦਰ ਡਿੱਗਦਾ ਢਹਿੰਦਾ ਆਪਣੇ ਘਰ ਵੱਲ ਦੌੜ ਗਿਆ। ਘਰ ਆ ਕੇ ਦੋ ਪੈਗ ਹੋਰ ਲਗਾ ਕੇ ਭਿੰਦਰ ਨਾਈ ਬਾਹਰ ਨਿਕਲ ਕੇ ਸਰਦਾਰ ਨੱਥਾ ਸਿੰਘ ਨੂੰ ਗਾਲ੍ਹਾਂ ਕੱਢਣ ਲੱਗਦਾ ਹੈ। ਸਭ ਜਾਣਦਾ ਵੱਡੇ ਸਰਦਾਰਾਂ ਨੂੰ, ਕਿਵੇਂ ਜ਼ਮੀਨਾਂ ਜਾਇਦਾਦਾਂ ਬਣਾਈਆਂ ਨੇ। ਸਾਰਾ ਪਿੰਡ ਜਾਣਦਾ, ਜੇ ਇੰਨਾ ਖੂਨ ਖੌਲਦਾ ਤਾਂ ਆਪਣੇ ਸ਼ਰੀਕਾਂ ਨਾਲ ਲਓ ਪੰਗਾ। ਉਹਨਾਂ ਅੱਗੇ ਤਾਂ ਬੱਕਰੀ ਵਾਂਗੂ ਮੈਂ ਮੈਂ ਕਰਦੇ ਹੋ। ਦੂਰੋਂ ਸਭ ਸੁਣ ਕੇ ਨੱਥਾ ਸਿੰਘ ਆਪਣੇ ਘਰੋਂ ਗੰਡਾਸਾ ਲੈਣ ਲਈ ਕਾਹਲੇ ਪੈਰੀਂ ਜਾਂਦਾ ਹੈ। ਅੱਜ ਇਹ ਸਾਲਾ ਨਾਈ ਤਾਂ ਨਰਕਾਂ 'ਚ ਗਿਆ ਲੈ। ਭੀੜ 'ਚੋਂ ਕਿਸੇ ਦੀ ਆਵਾਜ਼ ਆਈ। ਪਿੰਡ 'ਚ ਇੰਨਾ ਰੌਲਾ ਸੁਣ ਕੇ ਹਰਦੀਪ ਵੀ ਉੱਥੇ ਪਹੁੰਚ ਗਿਆ ਤੇ ਦੇਖਿਆ ਕਿ ਲਗਭਗ ਸਾਰਾ ਪਿੰਡ ਹੀ ਬਾਹਰ-ਬਾਹਰ ਇਕੱਠਾ ਹੋ ਗਿਆ ਸੀ। ਭਿੰਦਰ ਨਾਈ ਗਾਲ੍ਹਾਂ ਤੇ ਗਾਲ੍ਹਾਂ ਕੱਢੀ ਜਾ ਰਿਹਾ ਸੀ ਤੇ ਸਾਰਾ ਪਿੰਡ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਸੀ। ਸਰਬੋ ਭੀੜ ਤੋਂ ਪਰ੍ਹਾਂ ਖੜ੍ਹੀ ਆਪਣੇ ਮੂੰਹ ਤੇ ਉਂਗਲਾਂ ਰੱਖੀ ਸਭ ਕੁਝ ਹੁੰਦਾ ਦੇਖ ਰਹੀ ਸੀ। ਸਰਦਾਰ ਨੱਥਾ ਸਿੰਘ, ਉਸਦੇ ਦੋ ਪੁੱਤ ਤੇ ਸੀਰੀ ਗੰਡਾਸੇ ਡਾਂਗਾਂ ਲੈ ਕੇ ਸਿੱਧੇ ਭਿੰਦਰ ਨਾਈ ਦੇ ਘਰ ਵੱਲ ਹੋ ਤੁਰੇ। ਸਾਲਾ ਨਾਈ ਸਾਨੂੰ ਗਾਲ੍ਹਾਂ ਕੱਢੇ, ਐਨੀ ਜੁਰਅਤ ਕਿਵੇਂ ਹੋਈ ਗਲੱਕ ਦੀ?" ਨੱਥਾ ਸਿੰਘ ਦੇ ਵੱਡੇ ਮੁੰਡੇ ਸ਼ੇਰੂ ਨੇ ਕਚੀਚੀ ਵੱਟਦਿਆਂ ਕਿਹਾ। "ਆ ਜਾਓ, ਆ ਜਾਓ ਵੱਡਿਓ ਸਰਦਾਰੋ, ਲਾਓ ਹੱਥ ਪ੍ਰਾਹੁਣੇ ਨੂੰ, ਮੈਂ ਨਹੀਂ ਡਰਦਾ ਤੁਹਾਡੇ ਤੋਂ," ਭਿੰਦਰ ਨਾਈ ਨੇ ਡਾਂਗ ਹਵਾ 'ਚ ਘੁਮਾਉਂਦਿਆਂ ਕਿਹਾ। ਉਸ ਦਾ ਵੱਡਾ ਭਰਾ ਤੇ ਉਸ ਦੀ ਘਰਦੀ ਭਿੰਦਰ ਨੂੰ ਫੜ ਕੇ ਘਰ ਅੰਦਰ ਲੈ ਗਏ। ਪਿੰਡ ਦੇ ਜਿਨ੍ਹਾਂ ਮਾਤੜਾਂ ਨਾਲ ਭਿੰਦਰ ਨਾਈ ਨੇ ਧੱਕਾ ਕੀਤਾ ਸੀ, ਅੱਜ ਉਹਨਾਂ ਨੂੰ ਵੀ ਸਰਦਾਰ ਨੱਥਾ ਸਿੰਘ ਕਰਕੇ ਆਪਣੀ ਦੁਸ਼ਮਣੀ ਕੱਢਣ ਦਾ ਮੌਕਾ ਮਿਲ ਗਿਆ। "ਹੁਣ ਜਨਾਨੀਆਂ ਪਿੱਛੇ ਕਿਉਂ ਲੁਕੀ ਜਾਨਾ ਐਂ, ਵੱਡਿਆ ਬਦਮਾਸ਼ਾ, ਨਿਕਲ ਬਾਹਰ," ਸ਼ੇਰੂ ਨੇ ਵੰਗਾਰਿਆ। "ਤੇਰੀ ਉਹ ਭੈਂ..." ਗਾਲ੍ਹ ਕੱਢਦਾ ਭਿੰਦਰ ਬੂਹਿਓਂ ਬਾਹਰ ਨਿਕਲਿਆ ਸੀ ਕਿ ਭੀੜ 'ਚੋਂ ਚਾਰ ਪੰਜ ਸਣੇ ਉਸ 'ਤੇ ਟੁੱਟ ਕੇ ਪੈ ਗਏ। ਭਿੰਦਰ ਦੀ ਘਰਵਾਲੀ ਭੱਜ ਕੇ ਆ ਕੇ ਉਸ ਦੇ ਉੱਪਰ ਡਿੱਗ ਪਈ ਤੇ ਨੱਥਾ ਸਿੰਘ ਦੇ ਕਹਿਣ 'ਤੇ ਸਭ ਪਿੱਛੇ ਹਟ ਗਏ। "ਸਵੇਰ ਨੂੰ ਆਪਣਾ ਬੋਰੀ ਬਿਸਤਰਾ ਗੋਲ ਕਰ ਜਾਈਂ ਇੱਥੋਂ। ਹਰ ਵਾਰ ਮੇਰੇ ਨਾਲ ਬਾਪੂ ਨੇ ਨਹੀਂ ਹੋਣਾ ਤੇ ਨਾ ਹੀ ਤੇਰੇ ਨਾਲ ਤੇਰੀ ਜਨਾਨੀ ਨੇ, ਸਮਝਿਆ?" ਵਾਪਸ ਜਾਂਦਿਆਂ ਸ਼ੇਰੂ ਨੇ ਕਿਹਾ। ਸਰਬੋ ਇਹ ਸਭ ਦੇਖ ਕੇ ਡਰ ਗਈ ਸੀ ਤੇ ਪਾਗਲਾਂ ਵਾਂਗ ਇੱਕੋ ਗੱਲ ਨੂੰ ਵਾਰ-ਵਾਰ ਦੁਹਰਾ ਰਹੀ ਸੀ। "ਮੇਰੇ ਕਰਕੇ ਨਹੀਂ ਕੁੱਟਿਆ, ਅਗਲਿਆਂ ਨੂੰ ਗੰਦ ਬਕਦਾ ਸੀ ਤਾਂ ਕੁੱਟਿਆ। ਯਾਰ ਸਵਾਦ ਨਹੀਂ ਆਇਆ ਜਮਾਂ ਵੀ। ਇਹਨੂੰ ਵੀ ਕੋਈ ਲੜਾਈ ਕਹਿੰਦੇ ਨੇ?" ਨਿੰਮੇ ਮਰਾਸੀ ਦੀ ਟੋਲੀ 'ਚੋਂ ਕਿਸੇ ਨੇ ਕਿਹਾ। "ਸਵਾਦ ਦਾ ਕੀ ਐ, ਹੁਣ ਲਿਆ ਦਿੰਨੇ ਆਂ, ਦੇਖੋ ਫਿਰ ਮੇਰਾ ਕਮਾਲ।" ਨਿੰਮੇ ਮਰਾਸੀ ਨੇ ਜੇਬ 'ਚੋਂ ਫੋਨ ਕੱਢ ਕੇ ਕੰਨ ਨਾਲ ਲਾ ਲਿਆ ਤੇ ਸਰਬੋ ਨੂੰ ਆਵਾਜ਼ ਮਾਰੀ, "ਓ ਸਰਬੋ ਭਾਬੀ, ਬਾਈ ਦਾ ਫੋਨ ਆਇਆ ਮੈਨੂੰ। ਹੁਣ ਤੂੰ ਆਪਣਾ ਬੈਗ ਚੱਕ ਤੇ ਘਰ ਨੂੰ ਜਾ, ਕੋਈ ਕੁਛ ਨਹੀਂ ਕਹਿੰਦਾ ਤੈਨੂੰ। ਬਾਈ ਨੇ ਸਾਰੀ ਗੱਲ ਕਰ ਲਈ।" ਸਰਬੋ ਦੀਆਂ ਵਰਾਛਾਂ ਖਿੜ ਗਈਆਂ ਤੇ ਉਹ ਕਾਹਲੇ ਪੈਰੀਂ ਘਰ ਨੂੰ ਤੁਰ ਪਈ। ਨਿੰਮੇ ਨੇ ਆਪਣੇ ਸਾਥੀਆਂ ਨੂੰ ਕਿਹਾ, "ਲੈ ਹੁਣ ਦੇਖਿਓ ਨਜ਼ਾਰੇ, ਇਹਦੀ ਤਾਂ ਗੁੱਤ ਪੱਟੀ ਲੈ।" ਸਾਰੇ ਹੱਸਣ ਲੱਗਦੇ ਹਨ। ਹਰਦੀਪ ਨੂੰ ਨਿੰਮੇ ਤੇ ਬੜੀ ਖਿਝ ਚੜ੍ਹਦੀ ਹੈ ਤੇ ਸਰਬੋ ਤੇ ਤਰਸ ਦੇ ਨਾਲ-ਨਾਲ ਗੁੱਸਾ ਆਉਂਦਾ ਹੈ ਤੇ ਸੋਚਦਾ ਹੈ, ਸਰਬੋ ਸੱਚੀ ਸਿੱਧਰੀ ਹੈ, ਹਰ ਕਿਸੇ ਦੀਆਂ ਗੱਲਾਂ 'ਚ ਆ ਜਾਂਦੀ ਹੈ। ਚੰਗੇ ਮਾੜੇ ਦੀ ਸਮਝ ਤਾਂ ਬੱਚਿਆਂ ਨੂੰ ਵੀ ਹੁੰਦੀ ਹੈ ਤੇ ਇਹ ਤਾਂ ਫਿਰ ਵੀ। ਐਨੇ 'ਚ ਫਿਰ ਭਿੰਦਰ ਘਰ ਚੀਕ ਚਿੰਘਾੜਾ ਪੈ ਜਾਂਦਾ ਹੈ ਤੇ ਭਿੰਦਰ ਗੁੱਤੋਂ ਫੜੀ ਸਰਬੋ ਨੂੰ ਬਾਹਰ ਲਿਆ ਕੇ ਸੁੱਟ ਦਿੰਦਾ ਹੈ। "ਦੇਖ ਖਾਂ ਕਮਲੀ, ਫਿਰ ਜਾ ਵੜੀ ਕੁੱਟ ਖਾਣ।" ਭੀੜ 'ਚੋਂ ਆਵਾਜ਼ ਆਈ। ਸਿਰ ਫੜੀ ਸਾਹੋ ਸਾਹ ਹੋਈ ਉਹ ਨਿੰਮੇ ਵੱਲ ਜਾਂਦੀ ਹੈ। "ਓ ਭਾਬੀ, ਮੈਂ ਤੈਨੂੰ ਬੜੀਆਂ ਆਵਾਜ਼ਾਂ ਮਾਰੀਆਂ ਪਿੱਛੋਂ ਕਿ ਬਾਈ ਦਾ ਫੋਨ ਆਇਆ, ਜਾਈਂ ਨਾ ਘਰ, ਗੱਲ ਨਹੀਂ ਬਣੀ, ਤੂੰ ਮੇਰੀ ਕੋਈ ਸੁਣੀ ਹੀ ਨਹੀਂ।" ਇੰਨਾ ਕਹਿੰਦਿਆਂ ਨਿੰਮੇ ਤੇ ਉਸਦੇ ਸਾਥੀ ਮੁਸਕੜੀਆਂ 'ਚ ਹੱਸਦੇ ਤਿੱਤਰ-ਬਿੱਤਰ ਹੋ ਜਾਂਦੇ ਹਨ। ਹੁਣ ਸਰਬੋ ਲੋਕਾਂ ਅੱਗੇ ਘਰ ਰਾਤ ਰੱਖਣ ਲਈ ਤਰਲੇ ਕੱਢਦੀ ਹੈ, ਪਰ ਕੋਈ ਰਾਤ ਰੱਖਣ ਨੂੰ ਤਿਆਰ ਨਹੀਂ ਹੁੰਦਾ ਤੇ ਸਭ ਘਰੋਂ ਘਰੀ ਜਾਣ ਲੱਗਦੇ ਹਨ। ਹਰਦੀਪ ਦਾ ਜੀਅ ਕਰਦਾ ਹੈ ਕਿ ਉਹ ਉਸ ਨੂੰ ਆਪਣੇ ਘਰ ਲੈ ਜਾਵੇ, ਪਰ ਲੋਕਾਂ ਦੀ ਤਰ੍ਹਾਂ ਉਹ ਵੀ ਡਰਦਾ ਹੈ। ਉਹ ਉਸ ਨੂੰ ਗੁਰਦੁਆਰਾ ਸਾਹਿਬ ਜਾਣ ਨੂੰ ਕਹਿ ਕੇ ਘਰ ਆ ਜਾਂਦਾ ਹੈ।
ਬਾਹਰ ਨਿਕਲ ਬਾਹਰ, ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਕਿਸ ਦੀ ਹੈ? ਜੇ ਤੇਰੇ ਕੁਛ ਲੱਗਦੇ ਇੱਥੇ ਵੀ ਆ ਵੜੇ ਫੇਰ? ਜਾ ਭਾਈ ਜਾ, ਸਾਡੇ ਗਲ ਨਾ ਪੈ ਜੀਂ। ਭਾਈ ਸਾਹਿਬ ਨੇ ਗੇਟ ਬੰਦ ਕਰਦਿਆਂ ਕਿਹਾ। ਸਰਬੋ ਰੋਂਦੀ ਕੁਰਲਾਉਂਦੀ ਦਰ-ਦਰ ਫਿਰਦੀ ਹੈ, ਪਰ ਕੋਈ ਵੀ ਲੜਾਈ ਤੋਂ ਡਰਦਾ ਘਰ ਨਹੀਂ ਵਾੜਦਾ। ਸਮਾਂ ਕਰੀਬ 10 ਵਜੇ ਰਾਤ ਸਰਬੋ ਆਪਣੇ ਬੱਚੇ ਨੂੰ ਲੈ ਕੇ ਨਾਲ ਦੇ ਪਿੰਡ ਦੇ ਰਸਤੇ ਪੈ ਜਾਂਦੀ ਹੈ। ਆਪਣੇ ਆਪ ਨਾਲ ਗੱਲਾਂ ਕਰਦੀ ਤੇ ਰੋਂਦੀ ਹੋਈ ਅਚਾਨਕ ਰਸਤੇ 'ਚ ਲਾਭੂ ਕਿਸੇ ਪਾਸਿਓਂ ਆ ਧਮਕਦਾ ਹੈ, "ਚੱਲ ਭਾਬੀ ਮੇਰੇ ਘਰ ਚੱਲ, ਰਾਣੀ ਬਣਾ ਕੇ ਰੱਖੂੰ ਰਾਣੀ, ਬਸ ਇੱਕ ਵਾਰ ਹੁੰਗਾਰਾ ਤਾਂ ਭਰ।" ਲਾਭੂ ਸ਼ਰਾਬ ਦੇ ਨਸ਼ੇ 'ਚ ਟੁੰਨ ਹੋਇਆ ਕਹਿੰਦਾ ਹੈ, "ਕੀ ਮਤਲਬ ਤੁਹਾਡਾ ਭਾਜੀ?" ਸਰਬੋ ਹੈਰਾਨ ਹੁੰਦਿਆਂ ਬੋਲੀ, "ਭਾਜੀ ਦੀ ਇਹ ਕੁਛ ਲੱਗਦੀ ਏ, ਤੇਰੇ ਪਿੱਛੇ ਪਿੰਡ ਮਹਾਭਾਰਤ ਕਰਵਾਤੀ। ਅਜੇ ਮੈਂ ਤੈਨੂੰ ਭਾਜੀ ਲੱਗਦਾ? ਮੈਂ ਤਾਂ ਖਸਮ ਬਣਨਾ ਤੇਰਾ ਖਸਮ।" ਗੁੱਸੇ ਤੇ ਨਸ਼ੇ 'ਚ ਅੰਨ੍ਹਾ ਹੋਇਆ ਲਾਭੂ ਸਰਬੋ ਨਾਲ ਜ਼ਬਰਦਸਤੀ ਕਰਨ ਲੱਗਦਾ ਹੈ। ਸਰਬੋ ਤੇ ਉਸਦੇ ਬੱਚੇ ਦਾ ਚੀਕ ਚਿੰਘਾੜਾ ਸੁਣ ਕੇ ਛਿੰਦਾ ਅਮਲੀ, ਜੋ ਅੱਗੇ ਰਸਤੇ 'ਚ ਹੀ ਟੁੰਨ ਹੋਇਆ ਪਿਆ ਸੀ, ਸੁਣ ਲੈਂਦਾ ਹੈ ਤੇ ਰੌਲਾ ਪਾਉਂਦਾ ਉੱਧਰ ਚੱਲ ਪੈਂਦਾ ਹੈ। ਕਿਸੇ ਨੂੰ ਆਉਂਦਿਆਂ ਵੇਖ ਕੇ ਲਾਭੂ ਭੱਜ ਨਿਕਲਦਾ ਹੈ। "ਕੌਣ ਆ ਭਾਈ? ਕੀ ਚੀਕ ਚਿੰਘਾੜਾ ਪਾਇਆ ਅੱਧੀ ਰਾਤ ਨੂੰ?" ਅਮਲੀ ਨੇੜੇ ਆਉਂਦਿਆਂ ਕਹਿੰਦਾ ਹੈ, "ਭਾਜੀ, ਮੈਂ।" ਸਰਬੋ ਤੋਂ ਰੋਂਦਿਆਂ ਗੱਲ ਵੀ ਪੂਰੀ ਨਾ ਹੋਈ। ਰਤਾ ਹੋਰ ਨੇੜੇ ਹੋ ਕੇ ਅਮਲੀ ਨੇ ਸਰਬੋ ਨੂੰ ਪਛਾਣਦਿਆਂ ਕਿਹਾ, "ਹੈਂ ਭਾਬੀ, ਤੂੰ ਇੰਨੀ ਰਾਤ ਨੂੰ ਜਵਾਕ ਨਾਲ ਇੱਧਰ ਕਿੱਧਰ? ਘਰ ਨਹੀਂ ਵਾੜਿਆ ਸਾਲਿਆਂ ਨੇ ਜੁੱਤੀਆਂ ਖਾ ਕੇ ਵੀ?" "ਨਾ ਭਾਜੀ," ਸਰਬੋ ਨੇ ਰੋਂਦਿਆਂ ਕਿਹਾ, "ਚੱਲ ਮੇਰੇ ਨਾਲ ਚੱਲ ਤੂੰ। ਪਿਆ ਹੋਣਾ ਆਟਾ ਥੋੜ੍ਹਾ ਬਹੁਤ, ਮੈਂ ਵੀ ਫੇਰ ਅੱਜ ਰੋਟੀ ਖਾ ਲੂੰ।" ਅਮਲੀ ਨੇ ਸਰਬੋ ਨੂੰ ਆਪਣੇ ਘਰ ਵੱਲ ਚੱਲਣ ਦਾ ਇਸ਼ਾਰਾ ਕਰਦਿਆਂ ਕਿਹਾ। ਛਿੰਦੇ ਅਮਲੀ ਦੀ ਉਮਰ 35 ਕੁ ਸਾਲ ਦੀ ਸੀ। 25 ਕੁ ਸਾਲ ਦੀ ਉਮਰ 'ਚ ਵਿਆਹ ਹੋਇਆ, ਪਰ ਨਸ਼ਿਆਂ ਦੀ ਲੱਗੀ ਭੈੜੀ ਲਤ ਕਾਰਨ ਉਸਨੇ ਸਭ ਕੁਝ ਵੇਚ ਖਾਧਾ। ਹੋਰ ਤਾਂ ਹੋਰ ਕਮਰੇ ਦੀ ਛੱਤ ਦੇ ਗਾਡਰ ਵੀ ਵੇਚ ਕੇ ਖਾ ਚੁੱਕਾ ਸੀ। ਉਸ ਦੀ ਘਰਵਾਲੀ 3 ਸਾਲਾਂ ਬਾਅਦ ਹੀ ਆਪਣੇ ਬੱਚੇ ਨੂੰ ਲੈ ਕੇ ਚਲੀ ਗਈ ਤੇ ਕਦੇ ਵਾਪਸ ਨਾ ਮੁੜੀ। ਬਸ ਉਦੋਂ ਤੋਂ ਕਮਰੇ ਤੇ ਕਾਨਿਆਂ ਦੀ ਛੱਤ ਪਾਈ ਬੈਠਾ ਹੈ। ਜਿੰਨਾ ਕਮਾਉਂਦਾ ਓਨੇ ਸ਼ਾਮ ਤੱਕ ਛਕ ਜਾਂਦਾ ਸੀ। ਸਵੇਰੇ ਅਗਲੇ ਦਿਨ ਪਿੰਡ ਵਿੱਚ ਭਾਂਤ-ਭਾਂਤ ਦੀਆਂ ਗੱਲਾਂ ਉੱਡ ਗਈਆਂ। ਹਰ ਇੱਕ ਮੂੰਹੋਂ ਕੁਝ ਨਵਾਂ ਸੁਣਨ ਨੂੰ ਮਿਲਦਾ। ਰਾਤੋਂ ਰਾਤ ਚੁਕਾ ਤਾ ਨਾ ਜੁੱਲੀ ਬਿਸਤਰਾ, ਬਈ ਸਰਦਾਰਾਂ ਨਾਲ ਮੱਥਾ ਡਾਹੁੰਦਾ ਸੀ। ਮੈਂ ਸੁਣਿਆ ਕਿ ਲਾਭੂ ਨੇ ਰਾਤ ਸਰਬੋ ਨਾਲ ਜ਼ਬਰਦਸਤੀ ਕੀਤੀ, ਤਾਂ ਹੀ ਤਾਂ ਅੱਜ ਪਿੰਡ ਨਹੀਂ ਦੇਖਦਾ ਪਿਆ। ਭਾਈ ਟਿਕਟਾਂ ਖਰੀਦਦਾ ਲਾਭੂ ਰਹਿ ਗਿਆ ਤੇ ਲਾਟਰੀ ਛਿੰਦੇ ਅਮਲੀ ਦੀ ਨਿਕਲ ਗਈ। ਲੋਕ ਗੱਲਾਂ ਦਾ ਸਵਾਦ ਲੈ ਰਹੇ ਸਨ। ਹਰ ਇੱਕ ਬੰਦੇ ਜਨਾਨੀ ਦੀ ਜ਼ਬਾਨ ਤੇ ਸਰਬੋ, ਲਾਭੂ ਤੇ ਛਿੰਦੇ ਅਮਲੀ ਦੀਆਂ ਗੱਲਾਂ ਸਨ। ਭਿੰਦਰ ਨਾਈ ਦੇ ਪਿੰਡ ਛੱਡ ਜਾਣ ਕਰਕੇ ਸਰਬੋ ਆਪਣੇ ਘਰ ਆ ਗਈ।
ਰਾਸ਼ਨ ਪਾਣੀ ਛਿੰਦਾ ਲਿਆ ਦਿੰਦਾ ਤੇ ਉਹ ਛਿੰਦੇ ਦੀਆਂ ਵੀ ਦੋ ਮੰਨੀਆਂ ਲਾਹ ਦਿੰਦੀ। ਲੋਕਾਂ ਦੀਆਂ ਗੱਲਾਂ ਤੇ ਭਵਿੱਖ ਤੋਂ ਬੇਖਬਰ ਸਰਬੋ ਆਪਣੇ ਦਿਨ ਕੱਟਣ ਲੱਗੀ। ਹਰਦੀਪ ਸੋਚਦਾ ਕਿ ਆਖਰ ਕਦੋਂ ਤੱਕ ਸਰਬੋ ਨੇ ਦੁੱਖਾਂ ਭਰੀ ਜੂਨ ਕੱਟਣੀ ਹੈ। ਉਸ ਦਾ ਘਰ ਵਾਲਾ ਤੇ ਉਸ ਦਾ ਪਰਿਵਾਰ ਕੀ ਪਤਾ ਕਦੋਂ ਆ ਧਮਕਣ, ਫਿਰ ਉਸ ਦੀ ਜ਼ਿੰਦਗੀ 'ਚ ਭੜਕਣਾ ਸ਼ੁਰੂ ਹੋ ਜਾਵੇ। ਪਤਾ ਨਹੀਂ ਵਿਚਾਰੀ ਨੂੰ ਕਦੋਂ ਸੁੱਖ ਦਾ ਸਾਹ ਆਉਣਾ ਹੈ। ਦੋਸਤੋ, ਤੁਸੀਂ ਸੁਣੀ ਕਹਾਣੀ ਸਰਬੋ ਕਮਲੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।